ਤੇ ਆਪਾਂ ਵੀ ਦੱਸ ਦਿਓ ਕੁਛ।
ਜਿਹੜੀ ਆਪਣੀ ਫਨੀ ਵੀਡੀਓਜ਼ ਦਾ ਸੈਕੰਡ ਐਪੀਸੋਡ ਆ ਨਮੂਨੇ ਦਾ, ਉਹ ਲਗਭਗ ਤਿਆਰ ਆ।
ਬੜੀ ਆਕੜ ਆ ਜੀ ਇਹਦੇ ਚ, ਦਿਖਾਵਾਂਗੇ ਤੁਹਾਨੂੰ ਕਿਸੇ ਦਿਨ ਲਾਈਵ ਚ ਇਹਦੀ ਆਕੜ।
ਔਰ ਨਾਲ ਜਿਹੜੀ ਨੰਨੀ ਪਰੀ ਆ, ਉਹ ਕੀ ਕਰ ਰਹੀ ਆ। ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਕੀ ਹਾਲ ਚਾਲ ਆ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਤੁਹਾਡਾ ਸਵਾਗਤ ਹੈ ਜੀ ਸਾਡੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਅੱਜ ਦੇ ਵਲੌਗ ਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਸਾਡਾ ਡੇਲੀ ਰੂਟੀਨ ਲਾਈਫ, ਅਸੀਂ ਡੇਲੀ ਰੂਟੀਨ ਦੇ ਵਿੱਚ ਕੀ ਕੁਝ ਕਰਦੇ ਹਾਂ, ਔਰ ਮੈਂ ਕੋਸ਼ਿਸ਼ ਕਰੂੰਗਾ ਤੁਹਾਨੂੰ ਦਿਖਾਉਣ ਦੀ ਕਿ ਮੈਡਮ ਜੀ ਕੀ ਕਰ ਰਹੇ ਆ ਔਰ ਨਾਲ ਜਿਹੜੀ ਨੰਨੀ ਪਰੀ ਆ, ਉਹ ਕੀ ਕਰ ਰਹੀ ਆ। ਸੋ ਮੈਂ ਕੈਮਰਾ ਬੈਕ ਕਰਕੇ ਘੁਮਾਉਣ ਦੀ ਤੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ। ਆਹ ਦੇਖੋ ਜੀ, ਨੰਨੀ ਪਰੀ ਖੇਡ ਰਹੀ ਆ, ਮਿੱਟੀ ਦੇ ਵਿੱਚ ਮਾਰ ਰਹੀ ਆ ਹੱਥ। ਨਬੂ, ਕੀ ਕਰਦਾ? ਖੜ ਖੜ, ਕੁਝ ਕਿਉਂ ਨਹੀਂ, ਕੁਝ ਕਿਉਂ ਨਹੀਂ, ਦੱਸ। ਮਿੱਟੀ 'ਚ ਹੱਥ ਕਾਹਤੋਂ ਮਾਰਦਾ ਸੀ? ਇੱਥੇ ਖੜ, ਇੱਥੇ ਖੜ, ਦੱਸ, ਦੱਸ, ਦੱਸ ਪਹਿਲਾਂ, ਮਿੱਟੀ 'ਚ ਹੱਥ ਕਿਉਂ ਮਾਰਦਾ ਸੀ? ਤੈਨੂੰ ਕਿਹਨੇ ਕਿਹਾ ਸੀ ਮਿੱਟੀ 'ਚ ਹੱਥ ਮਾਰਨ ਨੂੰ, ਹੈਂ? ਮਿੱਟੀ 'ਚ ਹੱਥ ਕਿਉਂ ਮਾਰਦਾ? ਕੁੱਟ ਪਊਗੀ ਤੇਰੇ। ਓਏ ਓਏ, ਡਿੱਗ ਨਾ ਪਈਂ। ਸਕੂਟਰੀ ਤੇ ਬਹਿ ਜਾ, ਸਕੂਟਰੀ ਤੇ ਫੋਟੋ ਪਾਉਂਗਾ, ਫੋਟੋ। ਦੇਖੋ ਜੀ ਨੰਨੀ ਪਰੀ ਦੀ ਸਕੂਟਰੀ ਨਵੀਂ, ਤੇ ਕਮੈਂਟ ਕਰਕੇ ਦੱਸੋ ਜੀ ਨੰਨੀ ਪਰੀ ਦੀ ਨਵੀਂ ਸਕੂਟਰੀ ਕਿਵੇਂ ਦੀ ਆ। ਇੱਧਰ ਕੀ ਨਵੀਂ ਚਾ ਐ ਕਰਦੀ ਸਾਰਿਆਂ ਨੂੰ ਹੈਲੋ ਕਿ ਹਾਈ ਗਾਇਜ਼, ਕਿਵੇਂ ਹੋ, ਕੀ ਕਰਦੇ ਹੋ? ਆ ਜਾ ਹੁਣ ਆਪਾਂ ਬੱਬੂ ਕੋਲੇ ਚੱਲੀਏ ਤੇ ਬੱਬੂ ਖਾਈਏ ਕੀ ਕਰਦੀ ਆ। ਸੋ ਹੁਣ ਅਸੀਂ ਮਿਲਾਉਣੇ ਆ ਜੀ ਤੁਹਾਨੂੰ ਮੈਡਮ ਜੀ ਨਾਲ ਔਰ ਦਿਖਾਉਣੇ ਆ ਕਿ ਉਹ ਕੀ ਕਰਦੇ ਪਏ ਆ। ਤੇ ਲਓ ਜੀ, ਮਿਲੋ ਮੈਡਮ ਜੀ ਨਾਲ। ਇਹ ਬਣਾ ਰਹੇ ਆ ਜੀ ਰੋਟੀਆਂ, ਨਾਲ ਨਾਲ ਚੱਲ ਰਿਹਾ ਜੀ ਪਾਠ। ਸੋ ਆਪਾਂ ਮਾਈਕ ਇਹਨਾਂ ਨੂੰ ਥੋੜਾ ਜਿਹਾ ਫੜਾ ਦਈਏ ਕਿਉਂਕਿ ਆਵਾਜ਼ ਆ ਜਿਹੜੀ ਫੇਰ ਹੀ ਕੈਚ ਹੋਣੀ ਆ। ਆਹ ਮਾਈਕ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਜੀ? ਹੋਰ ਸਭ ਠੀਕ ਠਾਕ ਨੇ? ਤੇ ਮੈਂ ਬਣਾ ਰਹੀ ਹਾਂ ਜੀ ਰੋਟੀਆਂ ਗਰਮ ਗਰਮ। ਆ ਜਾਓ ਜੀ, ਤੁਸੀਂ ਵੀ ਖਾ ਲਓ ਜੀ, ਪਰਾਂਠੇ ਬਣ ਰਹੇ ਆ ਤੇ ਨਾਲ ਨਾਲ ਅਸੀਂ ਸੁਣ ਰਹੇ ਹਾਂ ਸ਼ਬਦ ਜੀ। ਤੇ ਸਾਰੇ ਜਣੇ ਤੁਸੀਂ ਵੀ ਜ਼ਰੂਰ ਟਾਈਮ ਕੱਢ ਕੇ ਸ਼ਬਦ ਜ਼ਰੂਰ ਸੁਣਿਆ ਕਰੋ ਜੀ। ਆਹ ਜਿਹੜੀ ਸਾਡੀ ਮੋਟੇ ਆ ਜੀ, ਇਹ ਸਾਨੂੰ ਬਹੁਤ ਤੰਗ ਕਰਦੀ ਆ। ਦੱਸ ਕਿੰਨਾ ਤੰਗ ਕਰਦੀ ਆ? ਤੇ ਇਹਦੇ ਵਿੱਚ ਜਿਹੜੀ ਆਕੜ ਵੀ, ਜਿੰਨੀ ਇਹ ਆਪ ਮੋਟੀ ਆ ਜੀ, ਉਦੋਂ ਜ਼ਿਆਦਾ ਇਹਦੇ ਚ ਆਕੜ ਆ ਜੀ, ਬੜੀ ਆਕੜ ਆ ਜੀ ਇਹਦੇ ਚ। ਦਿਖਾਵਾਂਗੇ ਤੁਹਾਨੂੰ ਕਿਸੇ ਦਿਨ ਲਾਈਵ ਚ ਇਹਦੀ ਆਕੜ। ਹਾਂਜੀ, ਤੇ ਅੱਜ ਅਸੀਂ ਦਿਖਾ ਰਹੇ ਹਾਂ ਜੀ ਅਸੀਂ ਆਪਣੀ ਡੇਲੀ ਦੀ ਲਾਈਫ ਦੇ ਵਿੱਚ ਕੀ ਕੁਝ ਕਰਦੇ ਹਾਂ ਜੀ। ਸਾਡੀ ਡੇਲੀ ਦੀ ਰੂਟੀਨ ਦੀ ਲਾਈਫ ਆ ਜੀ। ਤੇ ਜਲਦੀ ਜਲਦੀ ਅਸੀਂ ਸਵੇਰ ਸਵੇਰ ਪਹਿਲਾਂ ਜੀ ਜੌਬ ਲਈ ਤਿਆਰ ਹੁੰਨੇ ਆ ਜੀ। ਤੁਹਾਨੂੰ ਪਤਾ ਟਾਈਮ ਬਹੁਤ ਥੋੜਾ ਹੁੰਦਾ, ਕਰਦੇ ਕਰਾਉਂਦੇ ਅਸੀਂ ਫਿਰ ਵੀ 5-10 ਮਿੰਟ ਲੇਟ ਹੋ ਜਾਂਦੇ ਆ ਜੀ। ਕੀ ਕਰੀਏ, ਬਸ ਟਾਈਮ ਜਲਦੀ ਜਲਦੀ ਭੱਜੀ ਜਾਂਦਾ ਜੀ। ਤੇ ਜਿਹੜੇ ਸਾਡੇ ਛੋਟੇ ਛੋਟੇ ਐਪੀਸੋਡ ਆ ਰਹੇ ਆ, ਉਹਨਾਂ ਨੂੰ ਜ਼ਰੂਰ ਪਿਆਰ ਦਿਓ ਜੀ, ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਪਲੀਜ਼ ਸ਼ੇਅਰ ਕਰੋ ਜੀ, ਤਾਂ ਜੋ ਸਾਡੀ ਵੀ ਹੈਲਪ ਹੋ ਸਕੇ। ਤੇ ਜਿਹੜੇ ਮਤਲਬ ਕਿ ਲੋਕ ਅੱਜ ਦੀ ਘੜੀ 'ਚ ਬਹੁਤ ਦੁਖੀ ਬੈਠੇ ਨੇ, ਥੋੜਾ ਜਿਹਾ ਉਹਨਾਂ ਦਾ ਵੀ ਐਂਟਰਟੇਨਮੈਂਟ ਹੋ ਜਾਵੇ ਜੀ। ਤੇ ਆਪਾਂ ਵੀ ਦੱਸ ਦਿਓ ਕੁਛ ਕਿ ਸਾਨੂੰ ਲਾਈਕ ਦਿਓ ਜੀ, ਕਹਿ ਦਿਓ, ਕਹਿ ਦਿਓ ਪੁੱਤ, ਉਧਰ ਕਹਿ ਦੇ, ਹਾਈ ਕਰ ਦੇ ਸਾਰਿਆਂ ਨੂੰ।
ਇੱਧਰ ਵੇਖ ਕੇ ਬੋਲ ਦੋ।
ਫੀਤਾ ਬਾਅਦ ਚ ਬਣਾ ਲਈ ਚਾਚਾ ਜੀ ਚੋਂ। ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਜਿਹੜੇ ਸਾਡੇ ਐਪੀਸੋਡ ਆ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਜੀ, ਤੇ ਆਪਣਾ ਨਾਮ ਵੀ ਜ਼ਰੂਰ ਮੈਂਸ਼ਨ ਕਰਿਆ ਕਰੋ ਜੀ। ਸਾਡੀ ਵੀਡੀਓ ਹੈ ਜੀ ਕਿੱਥੇ ਕਿੱਥੇ ਪਹੁੰਚ ਰਹੀ ਹੈ ਜੀ, ਜ਼ਰੂਰ ਦੱਸਿਆ ਕਰੋ, ਕੰਟੀਨਿਊ ਰੱਖਿਆ ਕਰੋ ਜੀ ਆਪਣੇ ਕਮੈਂਟ ਜੀ ਪਲੀਜ਼। ਅਸੀਂ ਸਾਰਿਆਂ ਦੇ ਕਮੈਂਟ ਦੇਖਦੇ ਹਾਂ। ਤੇ ਜਿਹੜਾ ਸਾਡਾ ਦੂਸਰਾ ਐਪੀਸੋਡ ਆ ਜੀ, ਉਹ ਸਾਡਾ ਸੈਚਰਡੇ ਨੂੰ ਆ ਰਿਹਾ ਜੀ, ਸ਼ਾਮ ਨੂੰ। ਸੋ ਤਿਆਰ ਰਹੋ ਜੇ ਸਾਰੇ ਜਣੇ, ਫ੍ਰੀ ਹੋ ਕੇ ਬੈਠੋ ਜੇ। ਉਸ ਵਲੌਗ, ਸੌਰੀ, ਐਪੀਸੋਡ ਦੇ ਵਿੱਚ ਬਹੁਤ ਸਾਰਾ ਹਾਸਾ ਆਊਗਾ ਜੀ, ਤੇ ਜਰੂਰ ਹੱਸਿਓ ਜੇ ਤੇ ਜਰੂਰ ਕਮੈਂਟ ਕਰਕੇ ਜਰੂਰ ਦੱਸਿਓ ਜੇ। ਤੇ ਬਾਕੀ ਸਾਰੇ ਭੈਣ ਭਰਾਵਾਂ ਦਾ ਬਹੁਤ ਦਿਲੋਂ ਧੰਨਵਾਦ ਜੀ, ਜੋ ਸਾਡੀ ਹੈਲਪ ਕਰ ਰਹੇ ਆ, ਸਾਨੂੰ ਸਬਸਕ੍ਰਾਈਬ ਕਰ ਰਹੇ ਆ, ਵੱਧ ਤੋਂ ਵੱਧ ਸ਼ੇਅਰ ਕਰ ਰਹੇ ਆ, ਸਾਰਿਆਂ ਨੂੰ ਬਹੁਤ ਬਹੁਤ thank you. ਰੱਬ ਜੀ ਸਾਰਿਆਂ ਦੀ ਏਦਾਂ ਹੀ ਹੈਲਪ ਕਰੇ। ਤੇ ਹੋਰ ਬਾਕੀ ਜੀ ਤੁਹਾਨੂੰ ਸਿੱਧੂ ਸਾਹਿਬ ਦੱਸਣਗੇ ਬਾਕੀ ਸਭ ਕੁਝ, ਜਿਹੜੀ ਸਾਡੀ ਮਤਲਬ ਕਿ ਵੀਡੀਓਜ਼ ਆ ਕਿਵੇਂ ਬਣਦੀਆਂ, ਅਸੀਂ ਕਿੰਨੀ ਮਿਹਨਤ ਕਰ ਰਹੇ ਆ। ਸੋ ਤੁਸੀਂ ਉਹਨਾਂ ਨਾਲ ਗੱਲਾਂ ਬਾਤਾਂ ਕਰੋ ਜੀ। Thank you.
ਹਾਂਜੀ ਦੋਸਤੋ, ਅਸੀਂ ਹੋ ਗਏ ਰੈਡੀ ਆਪਣੇ ਕੰਮ ਤੇ ਜਾਣ ਦੇ ਲਈ। ਕਮੈਂਟ ਕਰਕੇ ਜਰੂਰ ਦੱਸਿਓ ਸਾਡਾ ਇਹ ਜਿਹੜਾ ਵਲੌਗ ਆ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਇੱਕ ਸਪੈਸ਼ਲ ਜਾਣਕਾਰੀ, ਜਿਹੜੀ ਆਪਣੀ ਫਨੀ ਵੀਡੀਓਜ਼ ਦਾ ਸੈਕੰਡ ਐਪੀਸੋਡ ਆ ਨਮੂਨੇ ਦਾ, ਉਹ ਲਗਭਗ ਤਿਆਰ ਆ। ਉਸ ਨੂੰ ਆਪਾਂ ਸੈਚਰਡੇ ਨੂੰ ਸ਼ਾਮ ਨੂੰ ਅਪਲੋਡ ਕਰਾਂਗੇ। ਤੇ ਵੱਧ ਤੋਂ ਵੱਧ ਕਮੈਂਟ ਤੇ ਸ਼ੇਅਰ ਕਰਕੇ ਤੇ ਲਾਈਕ ਕਰਕੇ ਜਰੂਰ ਦੱਸਿਓ ਕਿ ਜਿਹੜੀ ਆਪਣੀ ਫਨੀ ਵੀਡੀਓ ਕਿੱਦਾਂ ਦੀ ਬਣੀ ਆ। ਸੋ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਇਸ ਤਰ੍ਹਾਂ ਦੇ ਹੋਰ ਵੀ ਪਿਆਰੇ ਪਿਆਰੇ ਵਲੌਗਸ, ਫਨੀ ਵੀਡੀਓ ਤੇ ਮਿਨੀ ਵਲੌਗਸ ਵੇਖਣ ਵਾਸਤੇ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ।